ਰਸੂਲਪੁਰ ਦੁੰਦੀ ਮਾਜਰਾ।
ਪਿੰਡ ਗੁੱਥਵੜਾ। ਹਡਾਣੇ ਤੋਂ ਜੀ, ਪਿੰਡ ਹਡਾਣਾ। ਖਾਕਟਾ ਕਲਾਂ ਜੀ, ਖਾਕਟਾ ਖੁਰਦ। ਨਹੀਂ ਜੀ, ਦੋਨੋਂ ਨਹੀਂ ਆਏ। ਖਾਕਟਾ ਕਲਾਂ, ਖਾਕ ਮਗਰ ਸਾਹਿਬ।
ਵਧੀਆ ਕਰ ਸਕਦੇ ਹਾਂ। ਆਪਣੇ ਹਲਕੇ ਦੇ ਵਿੱਚ ਬਹੁਤ ਜ਼ਿਆਦੀਆਂ ਜਿਹੜੀਆਂ ਡਿਮਾਂਡਾਂ ਅਜੇ ਬਕਾਇਆ ਪਈਆਂ ਆ। ਮੈਂ ਚਾਹੁੰਦਾ ਵੀ ਆਪਾਂ ਹਰ ਇੱਕ ਪਿੰਡ ਚੋਂ ਸੌ ਪੰਜਾਹ ਬੰਦੇ ਲੈ ਕੇ ਆਈਏ, ਸਮੇਤ ਬੀਬੀਆਂ ਤੇ ਸਮੇਤ ਬੰਦੇ, ਜਿੰਨੇ ਵੱਧ ਤੋਂ ਵੱਧ ਲਿਆ ਸਕਦਾ। ਆਪਾਂ ਵੈਸੇ ਪੰਜ ਕਰੋੜ ਰੁਪਏ ਦੀ ਮੈਂ ਪਾਈ ਆ ਡਿਮਾਂਡ, ਤੇ ਬਹੁਤ ਜਲਦੀ ਇਹਦੀ ਵੀ ਪਾਸ ਕਰਾ ਲਿਆਵਾਂ। ਜ਼ਮੀਨ ਅਕਵਾਇਰ ਹੋਣ ਵਾਲੀ ਆ, ਉਹਦੀ ਮੰਗ ਰੱਖੀ ਆ, ਭੇਜੀ ਵੀ ਆ, ਉਹ ਵੀ ਰੱਖਾਂਗੇ ਵੀ ਉਹ ਵੀ ਆਪਾਂ ਇਹਨਾਂ ਤੋਂ ਮੰਗ ਰੱਖਾਂਗੇ। ਔਜਾਂ ਪਿੰਡ ਤੋਂ ਜਿਹੜੀ ਪਾਈ ਆ ਮੰਗ, ਉਹ ਵੀ ਰੱਖਾਂਗੇ। ਇਸ ਤਰ੍ਹਾਂ ਹੀ ਕੌਲੀ, ਗੌਸਪੁਰ, ਜਿੰਨੇ ਜਿੰਨੇ ਜਿਵੇਂ ਦੌਣ ਕਲਾਂ ਆ, ਇਧਰ ਬੋਲੜ ਆ, ਸਾਰਿਆਂ ਪਿੰਡਾਂ ਵਿੱਚ ਜਿੱਥੇ ਜਿੱਥੇ ਖਾਂਡਾਂ ਲੰਘਦੀਆਂ ਉਹ ਪੂਰੀਆਂ ਹੋ ਚੁੱਕੀਆਂ। ਦੀ ਮੰਗ ਕਰਾਂਗੇ, ਕੋਈ ਹੋਰ ਕਾਲਜ ਦੀ ਮੰਗ ਕਰਾਂਗੇ। ਮੰਗ ਤਾਂ ਹੀ ਕਰ ਸਕਦੇ ਜੇ ਅਸੀਂ ਉਹਨਾਂ ਨੂੰ ਵਧੀਆ ਇਕੱਠ ਵਿਖਾਵਾਂਗੇ, ਉਹ ਵੀ ਤਾਂ ਹੀ ਆਪਣੇ ਤੇ ਜ਼ਿਆਦਾ ਖੁਸ਼ ਹੋਣਗੇ। ਕੋਈ ਵੀ ਲੀਡਰ ਹੈ, ਉਹਦੀ ਖੁਰਾਕ ਹੁੰਦੀ ਆ ਜਿਹੜੇ ਬੰਦੇ ਆ। ਤੇ ਆਪਾਂ ਚਾਹੁੰਦੇ ਆ ਵੀ ਆਪਾਂ ਸਾਰੇ ਨੇ ਵੱਧ ਤੋਂ ਵੱਧ ਇਕੱਠ ਕਰਕੇ, ਕਿਉਂ ਬਿਜੀ ਸਾਰੇ ਹੁੰਦੇ ਆ, ਤੁਹਾਨੂੰ ਇੱਕ ਵਾਰੀ ਇਹ ਜ਼ੋਰ ਲਾਉਣਾ ਪੈਣਾ ਪੂਰਾ ਕੱਢ ਕੇ। ਮੈਂ ਮੇਰੀ ਇੱਕ ਮਨ ਦੀ ਤਮੰਨਾ ਵੀ ਆਪਾਂ ਤਕਰੀਬਨ ਵੀਹ ਹਜ਼ਾਰ ਪਲੱਸ ਇਕੱਠ ਕਰੀਏ। ਉਹਨਾਂ ਨੂੰ ਆਸ ਹੈਗੀ ਸਾਡੇ ਤੋਂ ਵੀ ਵਧੀਆ ਕਰੋ।
ਅੱਜ ਅਸੀਂ ਬਲਾਕ ਵਾਈਜ਼ ਜਿਹੜਾ ਉਹ ਇਕੱਠ ਕੀਤਾ ਸਰਪੰਚਾਂ ਦਾ, ਤੇ ਸਰਦਾਰ ਭਗਵੰਤ ਸਿੰਘ ਮਾਨ ਜੋ ਸਾਡੇ ਸੀਐਮ ਸਾਹਿਬ ਆ, ਉਹਨਾਂ ਨੇ ਦੂਧਨ ਤਹਿਸੀਲ ਦਾ ਉਦਘਾਟਨ ਕਰਨ ਆਉਣਾ, ਜਿਹੜੀ ਅੱਠ ਕਰੋੜ ਰੁਪਈਆ ਲੱਗ ਕੇ ਤਿਆਰ ਹੋ ਚੁੱਕੀ ਆ। ਉਹਦਾ ਮੈਸੇਜ ਲਾਉਣ ਵਾਸਤੇ ਸਾਰਿਆਂ ਨੂੰ, ਜਿੰਨੇ ਵੀ ਸਰਪੰਚ ਸਾਹਿਬਾਨ ਆ, ਅਹੁਦੇਦਾਰ ਸਾਹਿਬਾਨ ਆ, ਆਮ ਆਦਮੀ ਪਾਰਟੀ ਦੇ ਜਿੰਨੇ ਅਹੁਦੇਦਾਰ ਆ, ਉਹਨਾਂ ਨੂੰ ਸੱਦ ਕੇ ਸਾਰਿਆਂ ਨੂੰ ਬੇਨਤੀ ਕੀਤੀ ਵੀ ਪਹਿਲੀ ਤਰੀਕ ਨੂੰ ਤਕਰੀਬਨ ਸਵੇਰੇ ਨੌ ਵਜੇ ਅਸੀਂ ਉੱਥੇ ਸਾਰਿਆਂ ਨੇ ਪਹੁੰਚਣਾ ਤੇ ਬੈਨਰ ਪੋਸਟਰ ਲਾ ਕੇ ਲਿਆਉਣੇ ਆ। ਸਾਰੇ ਬੈਨਰ ਪੋਸਟਰ ਅਸੀਂ ਇੱਥੇ ਗੁਰਪ੍ਰੀਤ ਦੇ ਦਫ਼ਤਰ, ਦੇਵੀਗੜ੍ਹ ਸਾਡਾ ਜਿਹੜਾ ਦਫ਼ਤਰ ਆ, ਉੱਥੇ ਅਸੀਂ ਰੱਖ ਦਿਆਂਗੇ ਤੇ ਹਰ ਇੱਕ ਬੱਸ ਤੇ ਜਿਹੜਾ ਉਹ ਬੈਨਰ ਪੋਸਟਰ ਲਾ ਕੇ ਜਾਣਾ, ਤੇ ਗੱਡੀਆਂ ਵਾਸਤੇ ਜਿਹੜੇ ਪੋਸਟਰ ਆ ਉਹ ਵੀ ਅਸੀਂ ਤਿਆਰ ਕਰਾ ਦਿਆਂਗੇ। ਬਸ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਉਹ ਸਾਡੇ ਇਕੱਠ ਦੇ ਵਿੱਚ ਸਾਡਾ ਸਾਥ ਦਿਓ।
ਠੀਕ ਹੈ। ਹੋਰ ਵੀ ਕੰਮ ਕਿਹੜੇ ਕਿਹੜੇ ਕੀਤੇ ਜਾਣਗੇ?
ਜਿਹੜੇ ਜਿਹੜੇ ਅਸੀਂ ਆਪਣੀਆਂ ਡਿਮਾਂਡਾਂ ਰੱਖਾਂਗੇ, ਜਿਹੜੇ ਜਿਹੜੇ ਸਾਡੇ ਹਲਕੇ ਦੀਆਂ ਹੋਰ ਵੀ ਡਿਮਾਂਡਾਂ ਆ, ਕਿਉਂ ਜਦੋਂ ਇਕੱਠ ਆਪਾਂ ਵਧੀਆ ਕਰਦੇ ਆ, ਸੀਐਮ ਖੁਸ਼ ਹੋ ਕੇ ਕੁਛ ਨਾ ਕੁਛ ਤੇ ਪੱਲਾ ਝਾੜੀ ਜਾਂਦੇ ਹੁੰਦੇ ਆ, ਠੀਕ ਹੈ ਕਿ ਨਹੀਂ? ਤੇ ਵਧੀਆ ਜਿਹੜੀਆਂ ਡਿਮਾਂਡਾਂ ਸਾਡੀਆਂ ਹੋਰ ਵੀ ਰਹਿੰਦੀਆਂ, ਮੀਰਾਪੁਰ ਕਾਲਜ ਆ, ਸਾਡੀਆਂ ਖਾਂਡਾਂ ਬਣਨ ਵਾਲੀਆਂ ਦੁਬਾਰਾ, ਟਾਂਗਰੀ ਸਾਫ਼ ਹੋਣ ਵਾਲੀ ਆ, ਬਹੁਤ ਕੰਮ ਹੋਣ ਵਾਲੇ, ਸੜਕਾਂ ਚੌੜੀਆਂ ਹੋਣ ਵਾਲੀਆਂ ਆ ਤੇ ਕਈ ਕੰਮ ਹੋਣ ਵਾਲੇ ਆ ਜਿਹੜੇ ਉਹ ਸਾਡੇ, ਜਿਵੇਂ ਸਾਹ ਇੰਡਸਟਰੀ ਦੀ ਕੀਤੀ ਸੀ ਬੇਨਤੀ, ਇੱਕ ਯੂਨੀਵਰਸਿਟੀ ਦੀ ਕੀਤੀ ਬੇਨਤੀ, ਕੋਈ ਕਾਲਜ ਹੋਰ ਬਣੇ। ਕਈ ਸਾਡੀਆਂ ਡਿਮਾਂਡਾਂ ਉਹ ਸਾਰੀਆਂ ਸੀਐਮ ਸਾਹਿਬ ਦੇ ਅੱਗੇ ਰੱਖਾਂਗੇ, ਜਿਹੜੀਆਂ ਸਾਡੀਆਂ ਪੂਰੀਆਂ ਹੋ ਜਾਣ।